ਭੈਣ ਭਰਾਵੋ, ਅੱਜ ਫੇਰ ਆਪਾਂ ਕਿਚਨ 'ਚ ਹਾਜ਼ਰ ਹੋ ਗਏ। ਹੁਣ ਆਪਾਂ ਨੇ ਬਣਾਉਣੀ, ਅੱਜ ਬਣਾਉਣੀ ਹੈ ਸ਼ਿਮਲਾ ਸ਼ਿਮਲਾ ਮਿਰਚ ਤੇ ਆਲੂ। ਸ਼ਿਮਲਾ ਮਿਰਚ ਆਪਾਂ ਲੰਬੀ ਲੰਬੀ ਕੱਟ ਲਈ, ਬਰੀਕ ਬਰੀਕ ਕੱਟ ਲਈ, ਤੇ ਆਲੂ ਵੀ ਆਪਾਂ ਲੰਬੇ ਲੰਬੇ ਕੱਟ ਲਏ, ਤੇ ਮਿਰਚਾਂ ਵੀ ਕੱਟ ਲਈਆਂ, ਧਨੀਆ ਵੀ ਕੱਟ ਲਿਆ। ਇਹਦੇ 'ਚ ਪਿਆਜ਼ ਨਹੀਂ ਪੈਂਦਾ, ਪਿਆਜ਼ ਨਹੀਂ ਪਾਉਣਾ ਆਪਾਂ ਨੇ ਇਹਦੇ ਵਿੱਚ, ਟਮਾਟਰ ਪਾਵਾਂਗੇ ਦੋ। ਠੀਕ ਹੈ। ਹੁਣ ਆਪਾਂ ਲੱਗੇ ਆ ਆਪਣੇ ਹੁਣ ਕੜਾਹੀ ਲਈ ਧਰ। ਹੁਣ ਆਪਾਂ ਇਹਦੇ 'ਚ ਪਾਵਾਂਗੇ ਤੇਲ। ਆਪਾਂ ਤੇਲ ਪਹਿਲਾਂ ਤੇਲ ਗਰਮ ਹੋ ਜਾਵੇ, ਆਪਾਂ ਪਹਿਲਾਂ ਆਲੂ ਵਿੱਚ ਤਲਾਂਗੇ, ਭੂਰੇ ਜੇ ਕਰਾਂਗੇ ਥੋੜੇ ਜਿਹੇ ਆਪਣਾ ਆਲੂ। ਤੇਲ ਆਪਾਂ ਦਾ ਹੋ ਗਿਆ ਹੁਣ ਗਰਮ, ਹੁਣ ਆਪਾਂ ਦੇ ਵਿੱਚ ਆਲੂ ਪਾਉਣੇ। ਇਹ ਆਲੂ ਆਪਣੇ ਹੋ ਗਏ, ਆਪਣੇ ਤਲ ਲਏ। ਹੁਣ ਆਪਾਂ ਨੇ ਲਾਉਣਾ ਸਬਜ਼ੀ ਨੂੰ ਤੜਕਾ। ਤੇ ਸ਼ਿਮਲਾ ਮਿਰਚ ਨੂੰ ਨਾ ਬਿਲਕੁਲ ਪਾਣੀ ਨਹੀਂ ਲਾਉਣਾ ਪੈਂਦਾ। ਤੇਲ ਆਪਣਾ ਹੋ ਜਾਵੇ ਗਰਮ, ਫਿਰ ਆਪਾਂ ਤੜਕਾ ਲਾਉਂਦੇ ਹਾਂ। ਇਹ 'ਚ ਆਪਣਾ ਤੇਲ ਹੁਣ ਪਾ ਲਿਆ, ਤੇਲ ਹੋ ਜਾਵੇ ਗਰਮ, ਹੁਣ ਆਪਾਂ ਲਾਉਣਾ ਸ਼ਿਮਲਾ ਮਿਰਚ ਨੂੰ ਤੜਕਾ। ਪਹਿਲਾਂ ਆਪਾਂ ਆਲੂਆਂ ਨੂੰ ਤਲਿਆ ਸੀ, ਆਲੂ ਪਹਿਲਾਂ ਇਹ ਗਰਮ ਹੋ ਜਾਵੇ, ਫਿਰ ਆਪਾਂ ਜੀਰਾ ਪਾਵਾਂਗੇ। ਇਹਦੇ 'ਚ ਪਿਆਜ਼ ਤੇ ਅਦਰਕ ਲਸਣ ਨਹੀਂ ਪੈਂਦਾ ਹੈਗਾ, ਇਹ ਇਦਾਂ ਹੀ ਪੈਂਦਾ। ਫਿਰ ਇਹਨਾਂ ਦੀ ਜੇ ਆਪਾਂ ਪਾ ਦਈਏ ਖੁਸ਼ਬੂ ਚਲੀ ਜਾਂਦੀ ਆ। ਆਪਣਾ ਤੇਲ ਹੋ ਜਾਵੇ ਗਰਮ, ਫਿਰ ਆਪਾਂ ਜੀਰਾ ਪਾਉਂਦੇ ਹਾਂ। ਆਪਣਾ ਤੇਲ ਹੋ ਗਿਆ ਗਰਮ, ਹੁਣ ਆਪਾਂ ਨੇ ਪਾਉਣਾ ਜੀਰਾ। ਆਪਣਾ ਜੀਰਾ ਹੋ ਗਿਆ ਲਾਲ, ਹੁਣ ਆਪਾਂ ਨੇ ਮਿਰਚ ਭੁੰਨਣੀ ਹੈ। ਆਪਣੇ ਮਿਰਚ ਹੋ ਗਈ, ਹੁਣ ਆਪਾਂ ਨੇ ਪਾ ਦੇਣੀ ਹੈ ਟਮਾਟਰ। ਇਹ 'ਚ ਆਪਾਂ ਥੋੜਾ ਜਿਹਾ ਨਮਕ ਪਾਵਾਂਗੇ, ਨਮਕ ਨਾਲ ਨਾ ਫਿਰ ਟਮਾਟਰ ਗਲ ਜਾਂਦੇ। ਇਹ ਦੇਖੋ ਆਪਣੇ ਟਮਾਟਰ ਹੋ ਗਏ ਹੈ, ਬਿਲਕੁਲ ਮਸਾਲਾ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਪਾਉਣੀ ਆ ਹਲਦੀ।
ਥੋੜ੍ਹੀ ਜਿਹੀ ਹਲਦੀ ਪਾਉਣੀ, ਥੋੜ੍ਹੀ ਜਿਹੀ ਆਪਾਂ ਨੇ ਪਾਉਣੀ ਆ ਕਸਤੂਰੀ ਮੇਥੀ। ਕਸਤੂਰੀ ਮੇਥੀ ਥੋੜ੍ਹਾ ਜਿਹਾ ਪਾਣੀ ਪਾ, ਥੋੜ੍ਹਾ ਜਿਹਾ ਪਾਣੀ ਪਾਉਣਾ, ਮਸਾਲਾ ਰਿੱਝ ਜਵੇ ਬਸ। ਇਸ ਤੋਂ ਜ਼ਿਆਦਾ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਹੀ ਪਾਉਣਾ, ਮਸਾਲਾ ਰਿੱਝ ਲਵੇ। ਹੁਣ ਆਪਾਂ ਨੇ ਇਹਨੂੰ ਦੋ ਤਿੰਨ ਮਿੰਟ ਲਈ ਢੱਕ ਦੇਣਾ ਗਿਆ। ਹੁਣ ਇਹਦੇ 'ਚ ਪਾਉਣੀ ਆਪਾਂ ਨੇ ਸ਼ਿਮਲਾ ਮਿਰਚ। ਮਿਰਚ ਪਾ ਲਈ, ਦੇਖੋ ਇਹ ਹੋ। ਹੁਣ ਆਪਾਂ ਨੇ ਵਿੱਚ ਪਾ ਦੇਣੇ ਆਲੂ, ਜਿਹੜੇ ਆਲੂ ਆਪਾਂ ਤਲੇ ਆ ਨਾ, ਜਿਹੜੇ ਆਪਾਂ ਆਲੂ ਤਲੇ ਆ ਆਪਾਂ ਨੇ ਉਹ ਪਾਉਣੇ ਵਿੱਚ। ਦਸ ਕੁ ਮਿੰਟ ਰਿੱਝੇਗੀ ਸਬਜ਼ੀ, ਆਪਣੀ ਤਿਆਰ ਹੋ ਜਾਏਗੀ। ਦਸ ਦੇਖੋ ਭੈਣ ਭਰਾਵੋ, ਆਪਣੀ ਸਬਜ਼ੀ ਗਈ ਬਣ। ਦੇਖੋ, ਤੁਸੀਂ ਵੀ ਇੱਦਾਂ ਹੀ ਬਣਾਏ ਕਰੋ, ਬਹੁਤ ਵਧੀਆ ਬਣੀ ਹੈ ਸਬਜ਼ੀ। ਹੁਣ ਆਪਾਂ ਨੇ ਇਹਦੇ ਤੇ ਪਾ ਦੇਣਾ ਧਨੀਆ। ਉਹ ਵਿੱਚ ਸਬਜ਼ੀ ਆਪਣੀ ਗਈ ਬਣ। ਭੈਣ ਭਰਾਵੋ, ਦੇਖੋ ਕਿੰਨੀ ਵਧੀਆ ਬਣੀ ਆ, ਹੈ ਕਿ ਨਹੀਂ? ਦੇਖੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੇ ਕਰੋ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਭੈਣ ਭਰਾਵੋ, har har Mahadev ਲਿਖੇ ਕਰੋ। ਤੁਹਾਡੀ ਹੈਲਪ ਤੇ ਬਿਨਾਂ ਮੈਂ ਅੱਗੇ ਨਹੀਂ ਵਧ ਸਕਦੀ। ਤੁਹਾਡੀ ਹੈਲਪ, ਤੁਸੀਂ ਹੈਲਪ ਕਰਾਂਗੇ ਤਾਂ ਅੱਗੇ ਵਧਾਂਗੇ। har har Mahadev.